ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਪੈਕ ਤਿਆਰ ਕਰਾਂਗੇ। ਜਿਨ੍ਹਾਂ ਮੇਰੀਆਂ ਭੈਣਾਂ ਦੀ ਸਕਿਨ ਬਹੁਤ ਢਿੱਲੀ ਹੈ, ਲੂਜ਼ ਹੈ, ਲਟਕ ਰਹੀ ਹੈ, ਉਹਨਾਂ ਦੀ ਸਕਿਨ ਨੂੰ ਟਾਈਟ ਕਰਨ ਵਾਸਤੇ ਅੱਜ ਅਸੀਂ ਬਨਾਨਾ ਪੈਕ ਤਿਆਰ ਕਰਾਂਗੇ। ਇਹਦੇ ਨਾਲ ਮੰਨ ਲਓ ਤੁਸੀਂ ਫੇਸ਼ੀਅਲ ਕਰਾਂਗੇ, ਅੱਜ ਬਨਾਨਾ ਫੇਸ਼ੀਅਲ ਕਰਾਂਗੇ ਆਪਾਂ ਘਰ ਵਿੱਚ ਹੀ ਬੈਠ ਕੇ। ਸਕਿਨ ਤਾਂ ਟਾਈਟ ਹੋ ਹੀ ਜਾਣੀ ਆ, ਪਰ ਜੋ ਨਿਖਾਰ ਆਵੇਗਾ ਉਹ ਬਹੁਤ ਹੀ ਜ਼ਿਆਦਾ ਆਵੇਗਾ ਤੁਹਾਡੇ ਫੇਸ ਦੇ ਉੱਪਰ ਤੇ ਗਲੋ ਵੀ ਬਹੁਤ ਹੀ ਜ਼ਿਆਦਾ ਆਵੇਗਾ। ਤੁਸੀਂ ਇਹ ਫੇਸ਼ੀਅਲ ਘਰ ਬੈਠ ਕੇ ਕਰ ਸਕਦੇ ਹੋ, ਇਹਦਾ ਕੋਈ ਖਰਚਾ ਨਹੀਂ ਹੈ ਜੀ। ਚਾਰ ਪੰਜ ਰੁਪਏ ਦਾ ਖਰਚਾ ਹੈ ਬਸ ਇਹਦਾ। ਇੱਕ ਬਨਾਨਾ ਲੈਣਾ, ਬਨਾਨਾ ਤਾਂ ਹਰ ਇੱਕ ਦੇ ਘਰ ਵਿੱਚ ਹੀ ਹੁੰਦਾ ਆ, ਸਾਰੇ ਲੈ ਕੇ ਆਉਂਦੇ ਨੇ ਬਨਾਨਾ। ਤੁਸੀਂ ਇੱਕ ਬਨਾਨਾ ਲੈ ਲਓ। ਇਸ ਦਾ ਹੁਣ ਅਸੀਂ ਚੰਗੀ ਤਰ੍ਹਾਂ ਇਸ ਨੂੰ ਮੈਸ਼ ਕਰਨਾ ਆ। ਮੈਂ ਮੈਸ਼ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਆ ਚੰਗੀ ਤਰ੍ਹਾਂ ਕਿਵੇਂ ਮੈਸ਼ ਕਰਨਾ। ਕੋਈ ਵੀ ਇਹਦੇ ਵਿੱਚ ਗੰਢ ਵਗੈਰਾ ਨਹੀਂ ਹੋਣੀ ਚਾਹੀਦੀ, ਫਿਰ ਨਹੀਂ ਤੇ ਪੈਕ ਫੇਸ ਦੇ ਉੱਪਰ ਟਿਕਦਾ ਨਹੀਂ ਹੈ। ਇਹਨੂੰ ਚੰਗੀ ਤਰ੍ਹਾਂ ਅਸੀਂ ਹੁਣ ਕੱਟ ਕੇ ਮੈਸ਼ ਕਰ ਲੈਣੀ ਹੈ, ਮੈਂ ਤੁਹਾਨੂੰ ਦਿਖਾਉਂਦੀ ਆ। ਹਾਂਜੀ, ਦੇਖੋ ਜੀ, ਮੈਂ ਚੰਗੀ ਤਰ੍ਹਾਂ ਇਹਦਾ ਨਾ ਮੈਸ਼ ਕਰ ਲਿਆ ਇਹਨੂੰ। ਮੈਂ ਕੀ ਕੀਤਾ, ਮਿਕਸੀ ਜਾਰ ਵਿੱਚ ਪਾ ਕੇ ਦੋ ਗੇੜੀਆਂ ਮਰਵਾ ਲਈਆਂ। ਤੁਸੀਂ ਵੀ ਇੱਕ ਦੋ ਗੇੜੀ ਮਰਵਾ ਲਓ। ਇਹਦੀ ਚੰਗੀ ਤਰ੍ਹਾਂ ਇਹਨੂੰ ਘੁਮਾ ਕੇ ਨਾ, ਚੰਗੀ ਤਰ੍ਹਾਂ ਇਹਦੀ ਗੇੜੀ ਗੂੜੀ ਦਵਾ ਕੇ ਚੰਗੀ ਤਰ੍ਹਾਂ ਇਸ ਨੂੰ ਐਵੇਂ ਦਾ ਪੈਕ ਕਰ ਲਓ ਤੁਸੀਂ, ਠੀਕ ਆ। ਥੋੜ੍ਹਾ ਵਿੱਚ ਜਿਵੇਂ ਗਲਟੀਆਂ ਵਗੈਰਾ ਬਣੀਆਂ ਹੁੰਦੀਆਂ ਨਾ, ਉਹ ਨਹੀਂ ਹੋਣੀਆਂ ਚਾਹੀਦੀਆਂ ਸਾਡੇ ਫੇਸ ਦੇ ਉੱਪਰ, ਫਿਰ ਟਿਕਦਾ ਨਹੀਂ ਆ। ਆਪਾਂ ਹੁਣ ਕਰਾਂਗੇ ਜੀ ਫੇਸ਼ੀਅਲ, ਬਨਾਨਾ ਫੇਸ਼ੀਅਲ। ਆਓ ਦੇਖਦੇ ਹਾਂ ਕਿਵੇਂ ਕਰਨੀ ਅਸੀਂ। ਹਾਂਜੀ, ਆ ਦੇਖੋ ਤੁਸੀਂ ਛਿਲਕਾ ਜਿਵੇਂ ਆ ਹੈ ਨਾ, ਬਨਾਨਾ ਦਾ ਛਿਲਕਾ ਹੈਗਾ ਨਾ ਉਤਾਰਿਆ, ਤੁਸੀਂ ਇਹਨੂੰ ਵੀ ਸੁੱਟਣਾ ਨਹੀਂਗਾ ਹੈਗਾ। ਇਹਨੂੰ ਅਸੀਂ ਕੀ ਕਰਾਂਗੇ, ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਆ। ਕਿਸੇ ਵੀ ਫੇਸ ਵਾਸ਼ ਦੇ ਨਾਲ ਚੰਗੀ ਤਰ੍ਹਾਂ ਉਸਨੂੰ ਸਾਫ਼ ਕਰ ਲਓ ਆਪਣੇ ਫੇਸ ਨੂੰ, ਫੇਰ ਹੀ ਤੁਸੀਂ ਫੇਸ਼ੀਅਲ ਕਰਨ ਬੈਠਿਆ ਕਰੋ, ਕਿਉਂਕਿ ਗੰਦੇ ਫੇਸ ਦੇ ਉੱਪਰ ਤੁਸੀਂ ਫੇਸ਼ੀਅਲ ਕਰੋਗੇ ਤਾਂ ਕੋਈ ਰਿਜ਼ਲਟ ਵਧੀਆ ਨਹੀਂ ਜੀ ਆਉਣਾ, ਠੀਕ ਹੈ, ਕੋਈ ਤੁਹਾਡੇ ਨਿਖਾਰ ਨਹੀਂ ਆਵੇਗਾ। ਸਕਿਨ ਨੂੰ ਟਾਈਟ ਕਰਨਾ ਆ ਤਾਂ ਇਹ ਫੇਸ਼ੀਅਲ ਤੁਸੀਂ ਜ਼ਰੂਰ ਦੇਖੋ ਕਿ ਕਿਵੇਂ ਕਰਨੀ ਆ। ਪਹਿਲਾਂ ਅਸੀਂ ਫੇਸ ਨੂੰ ਵਾਸ਼ ਕਰਾਂਗੇ ਚੰਗੀ ਤਰ੍ਹਾਂ, ਫਿਰ ਅਸੀਂ ਕੀ ਕਰਨਾ, ਬਨਾਨਾ ਪੀਲ ਲੈ ਲੈਣਾ, ਇਹਦੇ ਉੱਪਰ ਅਸੀਂ ਹਨੀ ਪਾਵਾਂਗੇ ਥੋੜ੍ਹਾ ਜਿਹਾ ਪਾ ਕੇ ਚੰਗੀ ਤਰ੍ਹਾਂ ਤੁਸੀਂ ਆਪਣੇ ਫੇਸ ਦੀ ਮਸਾਜ ਕਰਨੀ ਇਹਦੇ ਨਾਲ। ਬਹੁਤ ਹੀ ਇਹ ਕੰਮ ਦੀ ਚੀਜ਼ ਆ ਜੀ ਕੇਲਾ ਵੀ। ਅਸੀਂ ਇਸ ਨੂੰ ਆਪਣੇ ਹੇਅਰ ਫੇਸ ਦੋਨਾਂ ਦੇ ਲਗਾ ਸਕਦੇ ਹਾਂ। ਪੈਕ ਬਣਾ ਕੇ ਤੁਸੀਂ ਆਪਣੇ ਹੇਅਰ 'ਤੇ ਵੀ ਲਗਾ ਸਕਦੇ ਜੇ। ਬਹੁਤ ਹੀ ਵਾਲਾਂ ਨੂੰ ਸਟਰੇਟ ਕਰ ਦਿੰਦਾ ਆ ਬਨਾਨਾ, ਬਹੁਤ ਵਧੀਆ ਹੈ, ਤੁਹਾਡੇ ਰੰਗ ਨੂੰ ਵੀ ਬਹੁਤ ਹੀ ਨਿਖਾਰੇਗਾ। ਅਸੀਂ ਕੀ ਕਰਦੇ, ਜਿਵੇਂ ਹੈ ਨਾ ਕੋਈ ਘਰ ਵਿੱਚ ਬਨਾਨਾ ਜਦੋਂ ਅਸੀਂ ਲੈ ਕੇ ਆਉਂਦੇ ਹਾਂ, ਕੋਈ ਨਾ ਇੱਕ ਅੱਧਾ ਖਰਾਬ ਹੁੰਦਾ, ਆਪਾਂ ਸੁੱਟ ਦਿੰਦੇ। ਸੁੱਟਣਾ ਨਹੀਂ ਜੀ ਤੁਸੀਂ ਅੱਜ ਤੋਂ, ਉਸ ਨੂੰ ਰੱਖ ਲਓ, ਪੈਕ ਬਣਾਓ ਉਹਦਾ, ਹੇਅਰ ਮਾਸਕ ਤਿਆਰ ਕਰ ਲਓ, ਫੇਸ ਵਾਸਤੇ ਪੈਕ ਬਣਾ ਲਓ, ਦੋਨਾਂ ਚੀਜ਼ਾਂ ਵਾਸਤੇ ਬੈਸਟ ਹੈ ਜੀ ਬਨਾਨਾ। ਇਹਦਾ ਤੁਸੀਂ ਪੰਜ ਮਿੰਟ ਮਸਾਜ ਕਰਨੀ ਆ ਹਨੀ ਤੇ ਬਨਾਨਾ ਪੀਲ ਦੇ ਉੱਪਰ ਪਾ ਕੇ।
ਚੰਗੀ ਤਰ੍ਹਾਂ ਮਸਾਜ ਕਰੋ ਆਪਣੇ ਫੇਸ ਦੀ, ਤਾਂ ਜੋ ਤੁਹਾਡੇ ਓਪਨ ਪੋਰਸ ਜਿਹੜੇ ਨਾ ਉਹ ਵੀ ਕਲੀਨ ਹੋ ਜਾਣ, ਜੋ ਵੀ ਉਹਨਾਂ 'ਚ ਗੰਦਗੀ ਵਗੈਰਾ ਮੈਲ ਸਭ ਨਿਕਲ ਜਾਵੇਗੀ। ਚੰਗੀ ਤਰ੍ਹਾਂ ਰੱਬ ਕਰਨਾ ਆਪਣੇ ਫੇਸ ਦੇ ਉੱਪਰ, ਜੈਂਟਲੀ ਮਸਾਜ ਕਰਨੀ ਹੈ ਜੀ, ਬਹੁਤਾ ਤੁਸੀਂ ਰਗੜ ਰਗੜ ਕੇ ਮਸਾਜ ਨਹੀਂ ਕਰਨੀ, ਜੈਂਟਲੀ ਮਸਾਜ ਕਰਨੀ ਆ। ਬਹੁਤ ਵਧੀਆ ਰਿਜ਼ਲਟ ਆਵੇਗਾ। ਜਿਵੇਂ ਨਕਲ ਤੁਹਾਡੇ ਹੈ ਨਾ, ਇਹਨਾਂ ਹੁਣ ਮੈਂ ਤਾਂ ਹੈਂਡ ਤੇ ਕਰਕੇ ਦਿਖਾ ਰਹੀ ਹਾਂ ਨਾ ਤੁਹਾਨੂੰ। ਸੌਰੀ ਜੀ, ਸਾਡਾ ਨਾ ਇੱਥੇ ਰੋਡ ਦੇ ਉੱਪਰ ਘਰ ਆ, ਤਾਂ ਕੋਈ ਨਾ ਕੋਈ ਬੱਸ, ਗੱਡੀ ਵਗੈਰਾ, ਮੋਟਰਸਾਈਕਲ ਵਗੈਰਾ ਲੰਘਦੇ ਰਹਿੰਦੇ ਨੇ। ਥੋੜ੍ਹੀ ਵੀਡੀਓ ਵਿੱਚੋਂ ਮੈਨੂੰ ਕੱਟਣੀ ਪੈ ਗਈ, ਆਵਾਜ਼ ਆ ਰਹੀ ਸੀ। ਆ ਦੇਖੋ, ਐਵੇਂ ਤੁਸੀਂ ਮਸਾਜ ਕਰ ਲੈਣੀ ਆ ਬਨਾਨਾ ਪੀਲ ਦੇ ਉੱਪਰ ਹਨੀ ਨੂੰ ਪਾ ਕੇ ਚੰਗੀ ਤਰ੍ਹਾਂ ਮਸਾਜ ਕਰ ਲਓ ਆਪਣੇ ਫੇਸ ਦੀ। ਫੇਸ ਦੇ ਨਾਲ ਨਾਲ ਨੈਕ ਦੀ ਵੀ ਕਰਨੀ ਆ ਜੀ, ਨੈਕ ਨੂੰ ਕਾਲੀ ਨਾ ਕਿਤੇ ਰਹਿਣ ਦਿਓ। ਨੈਕ ਦੇ ਵੀ ਤੁਹਾਨੂੰ ਪਤਾ ਰਿੰਕਲ ਵਗੈਰਾ ਪੈਣ ਲੱਗ ਪੈਂਦੇ ਨਾ। ਚੰਗੀ ਤਰ੍ਹਾਂ ਮਸਾਜ ਕਰਨੀ ਨੈਕ ਤੇ ਤੇ ਫੇਸ ਦੇ ਉੱਪਰ ਦੋਨਾਂ ਤੇ ਤੁਸੀਂ ਕਰ ਲੈਣੀ ਆ। ਹੈਂਡ ਤੇ ਵੀ ਕਰ ਸਕਦੇ ਜੇ, ਪਰ ਜੇ ਤੁਸੀਂ ਤੁਹਾਡੇ ਕੋਲ ਟਾਈਮ ਹੈਗਾ ਤਾਂ ਹੈਂਡ ਤੇ ਵੀ ਕਰ ਲਓ, ਨਹੀਂ ਤਾਂ ਫੇਸ ਤੇ ਤੇ ਨੈਕ ਤੇ ਤੇ ਤੁਸੀਂ ਇੱਕ ਨਾਲ ਨਾਲ ਕਰਦੇ ਰਹੋ। ਐਵੇਂ ਤੁਸੀਂ ਪੰਜ ਮਿੰਟ ਮਸਾਜ ਕਰ ਲੈਣੀ ਆ। ਆ ਦੇਖੋ, ਮਸਾਜ ਸਾਡੀ ਹੋ ਗਈ ਆ। ਹੁਣ ਅਸੀਂ ਮੈਂ ਆਪਣਾ ਹੈਂਡ ਨੂੰ ਵਾਸ਼ ਕਰਨਾ, ਫਿਰ ਪੈਕ ਤਿਆਰ ਕਰਦੇ ਹਾਂ ਆਪਾਂ। ਹਾਂਜੀ, ਹੁਣ ਅਸੀਂ ਪੈਕ ਤਿਆਰ ਕਰਾਂਗੇ। ਤੁਸੀਂ ਲੈ ਲਓ ਰਾਈਸ ਫਲਾਰ, ਚਾਵਲ ਦਾ ਆਟਾ। ਦੇਖੋ, ਮੈਂ ਘਰ ਵਿੱਚ ਹੀ ਬਣਾ ਕੇ ਰੱਖਿਆ ਹੋਇਆ, ਹੁਣ ਇੰਨਾ ਕੁ ਰਹਿ ਗਿਆ, ਮੈਂ ਹੁਣ ਫਿਰ ਬਣਾ ਕੇ ਰੱਖਾਂਗੀ। ਘਰ ਵਿੱਚ ਹੀ ਬਣਾ ਕੇ ਤੁਸੀਂ ਪੀਸ ਕੇ ਦੋ ਤਿੰਨ ਵਾਰ ਉਹਨੂੰ ਛਾਣ ਲਓ, ਚੰਗੀ ਤਰ੍ਹਾਂ ਫਾਈਨ ਪਾਊਡਰ ਬਣਾਉਣਾ ਹੈ ਉਸਦਾ, ਠੀਕ ਹੈ। ਥੋੜ੍ਹਾ ਦਰਦਰਾ ਨਹੀਂ ਰਹਿਣਾ ਚਾਹੀਦਾ, ਪਾਊਡਰ ਬਣਾ ਲਓ ਚੰਗੀ ਤਰ੍ਹਾਂ ਫਾਈਨ ਪੇ ਮਤਲਬ ਹੋਣਾ ਚਾਹੀਦਾ। ਦੇਖੋ ਕਿਵੇਂ ਦਾ ਆ। ਆ ਦੇਖੋ, ਮੈਂ ਘਰੇ ਹੀ ਬਣਾਇਆ ਹੋਇਆ ਆ। ਇਹਨੂੰ ਤਿੰਨ ਚਾਰ ਵਾਰ ਮੈਂ ਛਾਣ ਕੇ ਫਿਰ ਹੀ ਇਹਨੂੰ ਆਪਣੇ ਨੂੰ ਸਟੋਰ ਕੀਤਾ ਹੋਇਆ ਹੈ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਬਨਾਨਾ, ਜੋ ਅਸੀਂ ਪੀਸ ਕੇ ਤੁਹਾਨੂੰ ਮੈਂ ਦੱਸਿਆ ਨਾ, ਮੈਂ ਮਿਕਸੀ ਜਾਰ ਵਿੱਚ ਇਹਨੂੰ ਥੋੜ੍ਹਾ ਘੁਮਾ ਲਿਆ ਸੀ। ਮੈਂ ਕਿਹਾ ਥੋੜ੍ਹਾ ਚੰਗੀ ਤਰ੍ਹਾਂ ਇਹਦਾ ਬਣ ਜਾਵੇ, ਨਹੀਂ ਤੇ ਥੋੜ੍ਹੇ ਮੋਟਾ ਮੋਟਾ ਜਿਹਾ ਰਹਿ ਜਾਂਦਾ ਹੈ। ਹੁਣ ਅਸੀਂ ਪਾਵਾਂਗੇ ਜੀ ਲੈਮਨ। ਤਿੰਨਾਂ ਚੀਜ਼ਾਂ ਨੂੰ ਪਾ ਕੇ ਮਿਕਸ ਕਰ ਲਓ ਤੁਸੀਂ ਚੰਗੀ ਤਰ੍ਹਾਂ, ਤੁਸੀਂ ਇਹ ਪੈਕ ਤਿਆਰ ਹੋ ਜਾਏਗਾ। ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ। ਹਾਂਜੀ, ਦੇਖੋ ਕਿੰਨਾ ਵਧੀਆ ਸਮੂਥ ਜਿਹਾ ਸਾਡਾ ਪੇਸਟ ਤਿਆਰ ਹੋ ਗਿਆ ਬਣ ਕੇ ਪੈਕ। ਐਵੇਂ ਤੁਸੀਂ ਪੈਕ ਤਿਆਰ ਕਰ ਲੈਣਾ ਵਾ ਚੰਗੀ ਤਰ੍ਹਾਂ। ਪਹਿਲਾਂ ਉਹਨੂੰ ਬਨਾਨਾ ਨੂੰ ਚੰਗੀ ਤਰ੍ਹਾਂ ਮੈਸ਼ ਕਰਨਾ ਹੈ, ਫਿਰ ਹੀ ਪੈਕ ਚੰਗੀ ਤਰ੍ਹਾਂ ਤਿਆਰ ਹੋਏਗਾ ਜੀ। ਜੇ ਅਸੀਂ ਮੈਸ਼ ਨਹੀਂ ਕਰਾਂਗੇ, ਪੈਕ ਫਿਰ ਸਾਡੇ ਫੇਸ ਦੇ ਉੱਪਰ ਟਿਕੇਗਾ ਨਹੀਂ। ਤਾਂ ਤੁਸੀਂ ਦੇਖ ਲਓ, ਮੈਂ ਨਾ ਹਾਫ ਬਨਾਨਾ ਦਾ ਬਣਾਇਆ ਹੋਇਆ, ਦੇਖ ਲਓ ਹਾਫ ਮੈਂਨੇ ਰੱਖਿਆ, ਅਜੇ ਵੀ ਹਾਫ ਦਾ ਹੀ ਬਣਾਇਆ। ਹਾਫ ਦੀ ਅਸੀਂ ਫੇਸ਼ੀਅਲ ਕਰ ਲੈਣੀ ਹੈ ਪੂਰੀ। ਆ ਦੇਖ ਲਓ, ਹਾਫ ਬਨਾਨਾ ਲਿਆ ਹੋਇਆ ਮੈਂਨੇ। ਹੁਣ ਅਸੀਂ ਆ ਕੀ ਕਰਾਂਗੇ, ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਅਪਲਾਈ ਕਰਾਂਗੇ।
ਤੁਹਾਡੀ ਸਕਿਨ ਦੇਖਿਓ ਦਿਨਾਂ ਦੇ ਵਿੱਚ ਹੀ ਟਾਈਟ ਹੋ ਜਾਣੀ ਆ। ਤੁਸੀਂ ਇਹ ਜ਼ਰੂਰ ਲਗਾ ਕੇ ਦੇਖਿਓ, ਪੰਦਰਾਂ ਮਿੰਟ ਲਗਾ ਕੇ ਰੱਖਣਾ ਵਾ। ਪਹਿਲਾਂ ਮਸਾਜ ਕਰ ਲਓ ਦੋ ਮਿੰਟ ਵਾਸਤੇ। ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ, ਜ਼ਿਆਦਾ ਰਗੜਨਾ ਨਹੀਂ ਹੈ ਮੇਰੀਆਂ ਭੈਣਾਂ ਨੇ, ਸਕਿਨ ਨਹੀਂ ਖਰਾਬ ਕਰ ਲੈਣੀ ਆਪਾਂ। ਹੋਰ ਅਸੀਂ ਰਿੰਕਲ ਠੀਕ ਕਰਦੇ ਕਰਦੇ, ਸਕਿਨ ਨੂੰ ਟਾਈਟ ਕਰਦੇ ਕਰਦੇ ਆਪਣੀ ਸਕਿਨ ਖਰਾਬ ਕਰ ਲਈ ਹੈ ਰਗੜ ਰਗੜ ਕੇ। ਰਗੜਨੀ ਨਹੀਂ ਹੈ, ਜੈਂਟਲੀ ਮਸਾਜ ਕਰਿਆ ਕਰੋ ਜੋ ਵੀ ਤੁਸੀਂ ਕਰਦੇ ਜੇ। ਹਾਂਜੀ, ਇੱਦਾਂ ਦੋ ਮਿੰਟ ਤੁਸੀਂ ਮਸਾਜ ਕਰ ਲਓ ਪਹਿਲੇ। ਮੇਰੀਆਂ ਭੈਣਾਂ ਆਪਣੇ ਫੇਸ ਦਾ ਧਿਆਨ ਰੱਖਿਆ ਕਰਨ ਸਾਰੀਆਂ, ਸਕਿਨ ਨੂੰ ਟਾਈਟ ਕਰਕੇ ਰੱਖੋ, ਕੋਈ ਨਾ ਕੋਈ ਪੈਕ ਲਗਾਉਂਦੇ ਰਹੋ ਤੁਸੀਂ। ਬਹੁਤ ਹੀ ਵਧੀਆ ਰਿਜ਼ਲਟ ਆਣਾ ਵਾ ਇਸ ਪੈਕ ਦਾ। ਸਕਿਨ ਤੁਹਾਡੀ ਬਹੁਤ ਟਾਈਟ ਹੋ ਜਾਏਗੀ, ਟਾਈਟ ਤਾਂ ਹੋਣੀ ਆ ਪਰ ਗਲੋ ਤੇ ਨਿਖਾਰ ਵੀ ਬਹੁਤ ਆਵੇਗਾ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ। ਕਰਕੇ ਦੇਖਣਾ, ਰਿਜ਼ਲਟ ਬਹੁਤ ਵਧੀਆ ਆਵੇਗਾ। Banana ਤਾਂ ਤੁਹਾਨੂੰ ਪਤਾ ਹੀ ਹੈ, ਖਾਣੇ ਦੇ ਨਾਲ ਨਾਲ ਜੋ ਚੀਜ਼ ਅਸੀਂ ਖਾ ਸਕਦੇ ਨਾ, ਉਹ ਅਸੀਂ ਆਪਣੇ ਫੇਸ ਦੇ ਉੱਪਰ ਵੀ ਲਗਾ ਸਕਦੇ ਹਾਂ ਜੀ। ਕਈ ਬੋਲ ਦਿੰਦੇ ਅਸੀਂ ਉਹ ਨਹੀਂ ਲਗਾਉਣਾ, ਆਹ ਨਹੀਂ, ਜਿਹੜੀ ਚੀਜ਼ ਅਸੀਂ ਖਾ ਸਕਦੇ ਹਾਂ ਉਹ ਲਗਾ ਸਕਦੇ ਹਾਂ। ਤਾਂ ਮੈਂ ਤਾਂ ਉਹੀ ਚੀਜ਼ਾਂ ਤੁਹਾਨੂੰ ਦੱਸਦੀ ਹਾਂ ਜੋ ਮੈਂ ਖੁਦ ਆਪਣੇ ਫੇਸ ਦੇ ਉੱਪਰ ਲਗਾਉਂਦੀ ਹਾਂ। ਪਹਿਲਾਂ ਮੈਂ ਰਿਜ਼ਲਟ ਦੇਖਦੀ ਹਾਂ ਵੀ ਕਿਵੇਂ ਦਾ ਰਿਜ਼ਲਟ ਆਉਂਦਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਆਹ ਚੀਜ਼ ਲਗਾਓ ਤੇ ਬਹੁਤ ਵਧੀਆ ਮੈਨੂੰ ਰਿਜ਼ਲਟ ਮਿਲਦਾ ਆ ਜੀ। ਬਹੁਤ ਵਧੀਆ ਗਲੋ ਇੰਨਾ ਕੁ ਆਉਂਦਾ ਆ ਇਹ ਫੇਸ਼ੀਅਲ ਦੇ ਨਾਲ। ਜਿਹੜੀਆਂ ਤੁਸੀਂ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਈਆ ਦੇ ਕੇ ਪਾਰਲਰ ਦੇ ਜਾ ਕੇ ਫੇਸ਼ੀਅਲ ਕਰਾਉਂਦੇ ਜੇ ਨਾ, ਇੱਕ ਦਿਨ ਤੁਸੀਂ ਉਹ ਕਰਵਾ ਕੇ ਦੇਖ ਲਿਓ, ਫਿਰ ਤੁਸੀਂ ਇਹ ਆਪਣੇ ਘਰ ਖੁਦ ਬੈਠ ਕੇ ਕਰਕੇ ਦੇਖਿਓ ਤਾਂ ਰਿਜ਼ਲਟ ਕਿਹਦਾ ਵਧੀਆ ਆਉਣਾ ਆ। ਰਿਜ਼ਲਟ ਬਹੁਤ ਹੀ ਵਧੀਆ ਆਵੇਗਾ ਫੇਸ਼ੀਅਲ ਦਾ, ਤੁਸੀਂ ਕਰਕੇ ਦੇਖਣਾ। ਇੱਦਾਂ ਅਸੀਂ ਦੋ ਮਿੰਟ ਮਸਾਜ ਕਰਕੇ ਪੰਦਰਾਂ ਮਿੰਟ ਵਾਸਤੇ ਇਹਨੂੰ ਲੱਗਾ ਰਹਿਣ ਦੇਵਾਂਗੇ। ਰਾਈਸ ਹੈ ਇਹਦੇ ਵਿੱਚ, ਤੁਹਾਨੂੰ ਪਤਾ ਹੀ ਹੈ ਰਾਈਸ ਵੀ ਸਕਿਨ ਨੂੰ ਟਾਈਟ ਕਰਦਾ ਆ ਤੇ Banana ਉਹ ਤਾਂ ਸਕਿਨ ਨੂੰ ਬਹੁਤ ਹੀ ਟਾਈਟ ਕਰੇਗਾ। ਤੇ ਲੈਮਨ ਪਾਇਆ ਹੋਇਆ ਵਿੱਚ ਮੈਂ, ਲੈਮਨ ਵੀ ਬਲੀਚ ਦਾ ਕੰਮ ਕਰਦਾ, ਉਹ ਵੀ ਤੁਹਾਡੀ ਰੰਗਤ ਨੂੰ ਬਹੁਤ ਹੀ ਨਿਖਾਰੇਗਾ। ਜੇ ਤੁਹਾਡੇ ਕਾਲਾਪਨ ਆ ਸਕਿਨ ਦੇ ਉੱਪਰ, ਟੈਨਿੰਗ ਬਹੁਤ ਜ਼ਿਆਦਾ ਆ ਧੁੱਪ ਦਾ ਕਰਕੇ, ਉਹ ਵੀ ਬਿਲਕੁਲ ਠੀਕ ਹੋਵੇਗੀ। ਇਹ ਫੇਸ਼ੀਅਲ ਤੁਸੀਂ ਘਰ ਵਿੱਚ ਬੈਠ ਕੇ ਕਰ ਸਕਦੇ ਜੇ, ਇਹਦਾ ਕੋਈ ਨੁਕਸਾਨ ਨਹੀਂ। ਸਾਰੀਆਂ ਨੈਚੁਰਲ ਚੀਜ਼ਾਂ ਨੇ, ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ, ਕੈਮੀਕਲ ਵਾਲੀ ਚੀਜ਼ ਕੋਈ ਨਹੀਂ ਮਿਲਾਈ ਅਸੀਂ। ਸਾਰੀਆਂ ਚੀਜ਼ਾਂ ਜੇ ਤੁਹਾਨੂੰ ਲੱਗਦਾ ਥੋੜ੍ਹਾ, ਤੁਸੀਂ ਪਹਿਲਾਂ ਟੈਸਟ ਕਰ ਲਿਆ ਕਰੋ ਲਗਾ ਕੇ ਥੋੜ੍ਹਾ ਆਪਣੀ ਬਾਹਾਂ ਦੇ ਉੱਪਰ ਜਾਂ ਕਿਤੇ, ਫਿਰ ਆਪਣੇ ਫੇਸ 'ਤੇ ਲਗਾਇਆ ਕਰੋ। ਪਹਿਲਾਂ ਟੈਸਟ ਕਰ ਲਓ, ਟੈਸਟ ਟੈਸਟ ਕਰ ਲਿਆ ਕਰੋ, ਬਾਹਾਂ 'ਤੇ ਲਗਾ ਲਓ ਜਾਂ ਕਿਤੇ ਵੀ ਹੈ ਨਾ ਗਰਦਨ 'ਤੇ ਲਗਾ ਕੇ ਫਿਰ ਹੀ ਆਪਣੇ ਫੇਸ 'ਤੇ ਲਗਾਓ, ਜੇ ਤੁਹਾਨੂੰ ਲੱਗਦਾ ਕਿ ਕੋਈ ਨੁਕਸਾਨ ਨਾ ਹੋਵੇ ਮੇਰੇ ਫੇਸ ਦੇ ਉੱਪਰ। ਤਾਂ ਬਹੁਤ ਵਧੀਆ ਰਿਜ਼ਲਟ ਆਉਣਾ ਇਹਦਾ Banana ਫੇਸੀਅਲ ਦਾ। ਤੁਸੀਂ ਕਰਕੇ ਘਰ ਬੈਠ ਕੇ ਖੁਦ ਆਪਣੇ ਹੱਥਾਂ ਦੇ ਨਾਲ ਕਰੋ ਤੇ ਰਿਜ਼ਲਟ ਪਾਓ। ਮੇਰੀਆਂ ਭੈਣਾਂ ਸਕਿਨ ਨੂੰ ਟਾਈਟ ਕਰੋ, ਇਹ ਫੇਸ਼ੀਅਲ ਜ਼ਰੂਰ ਕਰਨਾ। ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਬਹੁਤ ਹੀ ਵਧੀਆ ਫੇਸ਼ੀਅਲ ਆ। Banana ਨੂੰ ਤੁਸੀਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਕਰ ਲੈਣਾ, ਜੇ ਤੁਸੀਂ ਉੱਦਾਂ ਕਰ ਸਕਦੇ ਉੱਦਾਂ ਵੀ ਕਰ ਲਓ, ਪਰ ਚੰਗੀ ਤਰ੍ਹਾਂ ਇਹਨੂੰ ਨਾ ਇਹਦੇ ਚੰਗੀ ਤਰ੍ਹਾਂ ਮਤਲਬ ਇਹਨੂੰ ਮਿਲਾਉਣਾ ਆ। ਇਹ ਨਾ ਹੋਵੇ ਕਿ ਤੁਸੀਂ ਹੈ ਨਾ ਇਹਦੇ ਵਿੱਚ ਗਿਲਟੀਆਂ ਵੱਜੀਆਂ ਹੋਣ ਤੇ ਤੁਸੀਂ ਫੇਸ 'ਤੇ ਨਹੀਂ ਫਿਰ ਉਹ ਟਿਕਦਾ ਹੈਗਾ। ਬਹੁਤ ਵਧੀਆ ਰਿਜ਼ਲਟ ਆਵੇਗਾ। ਪੰਦਰਾਂ ਮਿੰਟ ਲਗਾ ਕੇ ਫੇਸ ਨੂੰ ਵਾਸ਼ ਕਰ ਲਓ, ਬਾਅਦ ਵਿੱਚ ਕੋਈ ਵੀ ਕਰੀਮ ਲਗਾਉਣੀ ਹੈ ਤਾਂ ਤੁਸੀਂ ਹੈ ਨਾ ਮੋਇਸਚਰਾਈਜ਼ਰ ਕਰੀਮ ਕੋਈ ਵੀ ਲਗਾ ਸਕਦੇ ਜੇ, ਤੇ ਬੈਸਟ ਹੀ ਰਿਜ਼ਲਟ ਆਵੇਗਾ, ਗਲੋ ਬਹੁਤ ਆਵੇਗਾ।
ਜੋ ਵੀ ਮੇਰੀ ਵੀਡੀਓ ਦੇਖਦਾ ਜੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ।